ਪੰਜਾਬ।
ਪੁੱਛਦਾ ਪੰਜਾਬ ਕੁਝ ਬੋਲ ਦਿੱਲੀਏ, ਨੀ ਤੈਨੂੰ ਪੁੱਛਦਾ ਪੰਜਾਬ।
ਨੌਵੇਂ ਗੁਰਾਂ ਦਿੱਤਾ ਤੇਰੇ ਪਿੱਛੇ ਬਲੀਦਾਨ ਨੀ, ਹਿੰਦ ਵਾਲਾ ਨਹੀਂ ਤਾਂ ਮਿਟ ਜਾਵਦਾ ਨਿਸ਼ਾਨ ਨੀ।
ਨੌਵੇਂ ਗੁਰਾਂ ਦਿੱਤਾ ਤੇਰੇ ਪਿੱਛੇ ਬਲੀਦਾਨ ਨੀ, ਹਿੰਦ ਵਾਲਾ ਨਹੀਂ ਤਾਂ ਮਿਟ ਜਾਵਦਾ ਨਿਸ਼ਾਨ ਨੀ।
ਜਦੋਂ ਰਿਹਾ ਸੀ ਧਰਮ ਹਿੰਦ ਡੋਲ ਦਿੱਲੀਏ, ਨੀ ਤੈਨੂੰ ਪੁੱਛਦਾ ਪੰਜਾਬ।
ਪੁੱਛਦਾ ਪੰਜਾਬ ਕੁਝ ਬੋਲ ਦਿੱਲੀਏ, ਨੀ ਤੈਨੂੰ ਪੁੱਛਦਾ ਪੰਜਾਬ। ਪੁੱਛਦਾ ਪੰਜਾਬ ਕੁਝ ਬੋਲ ਦਿੱਲੀਏ, ਨੀ ਤੈਨੂੰ ਪੁੱਛਦਾ ਪੰਜਾਬ।
ਆਓ ਤੇਰੇ ਦੇਗਾਂ ਆਰਿਆਂ ਨੇ ਕੀਤਾ ਸਾਡਾ ਆਦਰ, ਬੰਦਾ ਸਿੰਘ ਪੁੱਤ ਸਣੇ ਬਣਿਆ ਬਹਾਦਰ।
ਤੇਰੇ ਦੇਗਾਂ ਆਰਿਆਂ ਨੇ ਕੀਤਾ ਸਾਡਾ ਆਦਰ, ਬੰਦਾ ਸਿੰਘ ਪੁੱਤ ਸਣੇ ਬਣਿਆ ਬਹਾਦਰ।
ਸਿੰਘ ਪਾ ਗਏ ਸ਼ਹੀਦੀਆਂ ਅਣਡੋਲ ਦਿੱਲੀਏ, ਨੀ ਤੈਨੂੰ ਪੁੱਛਦਾ ਪੰਜਾਬ।
ਪੁੱਛਦਾ ਪੰਜਾਬ ਕੁਝ ਬੋਲ ਦਿੱਲੀਏ, ਨੀ ਤੈਨੂੰ ਪੁੱਛਦਾ ਪੰਜਾਬ। ਪੁੱਛਦਾ ਪੰਜਾਬ ਕੁਝ ਬੋਲ ਦਿੱਲੀਏ, ਨੀ ਤੈਨੂੰ ਪੁੱਛਦਾ ਪੰਜਾਬ।
ਆਓ ਸੰਨ 47 ਜਦੋਂ ਦਿੱਲੀਏ ਸੀ ਆਇਆ ਨੀ, 10 ਲੱਖ ਪੁੱਤ ਤੇਰੀ ਭੇਟ ਮੈਂ ਚੜ੍ਹਾਇਆ ਨੀ।
ਸੰਨ 47 ਜਦੋਂ ਦਿੱਲੀਏ ਨੀ ਆਇਆ ਨੀ, 10 ਲੱਖ ਪੁੱਤ ਤੇਰੀ ਭੇਟ ਮੈਂ ਚੜ੍ਹਾਇਆ ਨੀ।
ਉਹ ਤੈਨੂੰ ਮਿਲ ਗਈ ਆਜ਼ਾਦੀ, ਮੈਨੂੰ ਰੋਲ ਦਿੱਲੀਏ, ਨੀ ਤੈਨੂੰ ਪੁੱਛਦਾ ਪੰਜਾਬ।
ਪੁੱਛਦਾ ਪੰਜਾਬ ਕੁਝ ਬੋਲ ਦਿੱਲੀਏ, ਨੀ ਤੈਨੂੰ ਪੁੱਛਦਾ ਪੰਜਾਬ। ਪੁੱਛਦਾ ਪੰਜਾਬ ਕੁਝ ਬੋਲ ਦਿੱਲੀਏ, ਨੀ ਤੈਨੂੰ ਪੁੱਛਦਾ ਪੰਜਾਬ।
ਆਓ ਚੜ੍ਹਿਆ ਸੀ ਆ ਕੇ ਜਦੋਂ ਸਾਲ ਸੰਨ 62 ਨੀ, ਚੀਨੀਆਂ ਨੇ ਕੱਢ ਤੇਰੇ ਦਿੱਤੇ ਸੀ ਉਲਾਟ ਨੀ।
ਚੜ੍ਹਿਆ ਸੀ ਆ ਕੇ ਜਦੋਂ ਸਾਲ ਸੰਨ 62 ਨੀ, ਚੀਨੀਆਂ ਨੇ ਕੱਢ ਤੇਰੇ ਦਿੱਤੇ ਸੀ ਉਲਾਟ ਨੀ।
ਵੀਰ ਬਿਕਰਮ ਪੁਗਾ ਗਿਆ ਸੀ ਬੋਲ ਦਿੱਲੀਏ, ਨੀ ਤੈਨੂੰ ਪੁੱਛਦਾ ਪੰਜਾਬ।
ਤੈਨੂੰ ਪੁੱਛਦਾ ਪੰਜਾਬ ਕੁਝ ਬੋਲ ਦਿੱਲੀਏ, ਨੀ ਤੈਨੂੰ ਪੁੱਛਦਾ ਪੰਜਾਬ। ਪੁੱਛਦਾ ਪੰਜਾਬ ਕੁਝ ਬੋਲ ਦਿੱਲੀਏ, ਨੀ ਤੈਨੂੰ ਪੁੱਛਦਾ ਪੰਜਾਬ।
ਓ ਸ਼ੇਰ ਸਿਆਂ, ਹੈਲੋ, ਮੈਂ ਤਾਂ ਉੱਧਰ ਵੀ ਕਢਾਈਏ ਚੀਕ।
ਬਾਹਰ ਨੂੰ ਬੋਲਦੇ ਜੇ ਵੀ ਜੇ ਮੀਂਹ ਆ ਗਿਆ, ਭੱਜਣ ਨਾ, ਇੱਥੇ ਰਹਿਣਾ ਇੱਥੇ।